ਮੈਂ ਖੁੱਲ੍ਹ ਕੇ ਕਹਿ ਦਿੰਦਾ ਵਾਂ, ਸਾਰੇ ਜਣੇ ਖੁੱਲ੍ਹ ਕੇ ਨਹੀਂ ਕਹਿੰਦੇ, ਬਟ ਆਪਾਂ ਇੰਸਪਾਇਰ ਜਿਹੜੇ ਹੋਏ ਆ ਉਹ ਭਾਜੀ ਤੋਂ ਹੋਏ। ਮੈਂ ਖੁੱਲ੍ਹੇਆਮ ਕਹਿੰਦਾ ਅੱਜ ਵੀ, ਔਰ ਮੈਂ ਸਾ ਰਹਿੰਦੀ ਦੁਨੀਆ ਦਾ ਕਹਾਂਗਾ ਵੀ ਆਪਾਂ ਭਾਈ ਦੇ ਜਿਹੜੇ ਤੁਸੀਂ ਹੁਣ ਕੱਟੜ ਬਣੇ ਹੋ ਨਾ, ਆਪਾਂ ਬਚਪਨ ਤੋਂ ਹੀ ਕੱਟੜ ਫੈਨ ਹਾਂ। ਜੇ ਬੱਬੂ ਭਾਜੀ ਨੇ ਤਾਂ ਫਿਰ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ ਤਾਂ ਰਹੇਗਾ ਹੀ ਵਿੱਚ, ਜਿਹੜਾ ਫਿਲਮਾਂ ਆਪਾਂ ਗੰਨਾ ਗੁੰਨਾ ਕੈਰੀ ਕਰ ਰਹੇ ਹਾਂ, ਬਟ ਉਹ ਫਿਲਮ ਤੱਕ ਹੀ ਸੀਮਿਤ ਆ।
ਸੋ ਦੋਨੋਂ ਪਗੜੀਆਂ 'ਚ ਬਹੁਤ ਸੋਹਣੇ ਲੱਗ ਰਹੇ ਨੇ, ਪਿੱਛੇ ਗੁੱਗੂ ਗਿੱਲ ਜੀ ਵੀ ਨੇ। ਸੋ ਇਹਨਾਂ ਸਰਦਾਰਾਂ ਦੇ ਕੀ ਖਾਸ ਸ਼ੌਂਕ ਨੇ ਜਿਹੜੇ ਸਾਨੂੰ ਫਿਲਮ ਦੇ ਵਿੱਚ ਵੇਖਣ ਨੂੰ ਮਿਲਣਗੇ? ਬੱਬੂ ਸਰ, ਪਹਿਲਾਂ ਤੁਸੀਂ ਦੱਸੋ ਜੀ।
ਭਤੀਜੇ ਦੱਸ।
ਇਹ ਇਹ ਜਿਹੜੇ ਚਾਚਾ ਸਾਨੂੰ ਕਿਸੇ ਵੀ ਕੰਮ 'ਤੇ ਰੱਖ ਸਕਦਾ, ਸਾਡਾ ਚਾਚਾ ਪਿਆਰਾ ਵਾ। ਔਰ ਆਪਾਂ I think ਮੈਂ ਇਕੱਲਾ ਨਹੀਂ, I think ਜਿੰਨੇ ਵੀ ਅਸੀਂ ਸਾਰੇ ਜਾਣੇ ਹੁਣ ਜੋ ਵੀ ਗਾਇਕੀ ਅਸੀਂ ਕਰ ਰਹੇ ਹਾਂ, ਜੋ ਵੀ ਅਸੀਂ ਗਾਉਂਦੇ ਹਾਂ, I think ਕਿਤੇ ਨਾ ਕਿਤੇ ਆਪਾਂ, ਮੈਂ ਖੁੱਲ੍ਹ ਕੇ ਕਹਿ ਦਿੰਦਾ ਵਾਂ, ਸਾਰੇ ਜਾਣੇ ਖੁੱਲ੍ਹ ਕੇ ਨਹੀਂ ਕਹਿੰਦੇ, ਬਟ ਆਪਾਂ ਇੰਸਪਾਇਰ ਜਿਹੜੇ ਹੋਏ ਆ ਉਹ ਭਾਜੀ ਤੋਂ ਹੋਏ ਆ ਜਾਂ ਫਿਰ ਐਸੇ ਹੀ ਕਲਾਕਾਰਾਂ ਤੋਂ ਹੋਏ ਜਿਨ੍ਹਾਂ ਨੇ ਪੰਜਾਬੀ ਭਾਸ਼ਾ ਨੂੰ ਹਮੇਸ਼ਾ ਅੱਗੇ ਲੈ ਕੇ ਜਾਣ ਦੀ ਸੋਚ ਰੱਖੀ ਆ ਅਤੇ ਹਮੇਸ਼ਾ ਪੰਜਾਬੀ ਭਾਸ਼ਾ ਆਪਣੀ ਲਿਪੀ ਵਾਸਤੇ ਹਮੇਸ਼ਾ ਕੰਮ ਕੀਤਾ। ਸੋ ਮੈਂ ਖੁੱਲ੍ਹੇਆਮ ਕਹਿੰਦਾ ਅੱਜ ਵੀ, ਔਰ ਮੈਂ ਸਾ ਰਹਿੰਦੀ ਦੁਨੀਆ ਦਾ ਕਹਾਂਗਾ ਵੀ ਆਪਾਂ ਭਾਈ ਦੇ ਜਿਹੜੇ ਤੁਸੀਂ ਹੁਣ ਕੱਟੜ ਬਣੇ ਹੋ ਨਾ, ਆਪਾਂ ਬਚਪਨ ਤੋਂ ਹੀ ਕੱਟੜ ਫੈਨ ਆ। <laughs> ਅਤੇ ਤੁਹਾਡਾ ਸਵਾਲ ਕੀ ਸੀ? ਅੱਛਾ, ਕਿਹੜੇ ਕਿਹੜੇ ਸ਼ੌਂਕ ਫਿਲਮ 'ਚ? ਫਿਲਮ 'ਚ ਸ਼ੌਂਕ ਦੇਖੋ, ਇੱਕ ਤਾਂ ਜੇ ਬੱਬੂ ਭਾਜੀ ਨੇ ਤਾਂ ਫਿਰ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ ਤਾਂ ਰਹੇਗਾ ਹੀ ਵਿੱਚ, ਜਿਹੜਾ ਫਿਲਮਾਂ ਆਪਾਂ ਗੰਨਾ ਗੁੰਨਾ ਕੈਰੀ ਕਰ ਰਹੇ ਹਾਂ, ਬਟ ਉਹ ਫਿਲਮ ਤੱਕ ਹੀ ਸੀਮਿਤ ਆ। ਫਿਰ ਇਹਦੇ ਵਿੱਚ ਘੋੜੀਆਂ ਦਾ ਸ਼ੌਂਕ ਆ ਉਹਦੇ 'ਚ, ਫਿਰ ਇੱਕ ਪਰਿਵਾਰ ਨੂੰ ਕਿੱਦਾਂ ਨਾਲ ਲੈ ਕੇ ਚੱਲਣਾ ਉਹ ਸ਼ੌਂਕ ਆ। ਉਹਦੇ 'ਚ ਇਹ ਵੀ ਦਿਖਾਇਆ ਗਿਆ ਕਿ ਕਦੇ ਨਾ ਕਦੇ ਕਿਸੇ ਛੋਟੀ ਜਿਹੀ ਜਦੋਂ ਤੁਸੀਂ ਮਿਸਕਮਿਊਨੀਕੇਸ਼ਨ ਹੋ ਜਾਂਦੀ ਉਹਦੇ ਚੱਕਰ 'ਚ ਕਿੰਨੇ ਪਰਿਵਾਰ ਰੋਲ ਸਕਦੇ ਨੇ, ਉਹ 'ਚੋਂ ਕਿੱਦਾਂ ਨਿਕਲਣਾ, ਉਹ ਵੀ ਇੱਕ ਸ਼ੌਂਕ ਪਾਲਣਾ ਚਾਹੀਦਾ ਹਰ ਇੱਕ ਨੂੰ ਕਿ ਆਪਣੇ ਪਰਿਵਾਰ ਨੂੰ ਬੰਨ੍ਹ ਕੇ ਕਿੱਦਾਂ ਰੱਖਣਾ, ਆਪਣੇ ਪਰਿਵਾਰ 'ਚ ਪਿਆਰ ਨਾਲ ਕਿੱਦਾਂ ਰਹਿਣਾ ਵਾ। ਸੋ ਸਾਡੀ ਫਿਲਮ 'ਚ ਇੱਦਾਂ ਦੇ ਸ਼ੌਂਕ ਨੇ। ਬਾਕੀ ਜਿਹੜੇ ਰਹਿੰਦੇ ਸ਼ੌਂਕ ਨੇ ਜਿਹੜੇ ਸਾਨੂੰ ਦੱਸਣੇ ਨਹੀਂ ਆ ਰਹੇ, ਉਹ ਤੁਸੀਂ ਫਿਲਮ ਦੇਖ ਕੇ ਦੇਖ ਸਕਦੇ ਹੋ ਕਿ ਕਿਹੜੇ ਕਿਹੜੇ ਸ਼ੌਂਕ ਸੀ ਉਹਦੇ 'ਚ। ਧੰਨਵਾਦ। ਮੈਂ ਖੁੱਲ੍ਹ ਕੇ ਕਹਿ ਦਿੰਦਾ ਵਾਂ, ਸਾਰੇ ਜਣੇ ਖੁੱਲ੍ਹ ਕੇ ਨਹੀਂ ਕਹਿੰਦੇ, ਬਟ ਆਪਾਂ ਇੰਸਪਾਇਰ ਜਿਹੜੇ ਹੋਏ ਆ ਉਹ ਭਾਜੀ ਤੋਂ ਹੋਏ। ਮੈਂ ਖੁੱਲ੍ਹੇਆਮ ਕਹਿੰਦਾ ਅੱਜ ਵੀ, ਔਰ ਮੈਂ ਸਾ ਰਹਿੰਦੀ ਦੁਨੀਆ ਦਾ ਕਹਾਂਗਾ ਵੀ ਆਪਾਂ ਭਾਈ ਦੇ ਜਿਹੜੇ ਤੁਸੀਂ ਹੁਣ ਕੱਟੜ ਬਣੇ ਹੋ ਨਾ, ਆਪਾਂ ਬਚਪਨ ਤੋਂ ਹੀ ਕੱਟੜ ਫੈਨ ਹਾਂ। ਜੇ ਬੱਬੂ ਭਾਜੀ ਨੇ ਤਾਂ ਫਿਰ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ ਤਾਂ ਰਹੇਗਾ ਹੀ ਵਿੱਚ, ਜਿਹੜਾ ਫਿਲਮਾਂ ਆਪਾਂ ਗੰਨਾ ਗੁੰਨਾ ਕੈਰੀ ਕਰ ਰਹੇ ਹਾਂ, ਬਟ ਉਹ ਫਿਲਮ ਤੱਕ ਹੀ ਸੀਮਿਤ ਆ।
ਸੋ ਦੋਨੋਂ ਪਗੜੀਆਂ 'ਚ ਬਹੁਤ ਸੋਹਣੇ ਲੱਗ ਰਹੇ ਨੇ, ਪਿੱਛੇ ਗੁੱਗੂ ਗਿੱਲ ਜੀ ਵੀ ਨੇ। ਸੋ ਇਹਨਾਂ ਸਰਦਾਰਾਂ ਦੇ ਕੀ ਖਾਸ ਸ਼ੌਂਕ ਨੇ ਜਿਹੜੇ ਸਾਨੂੰ ਫਿਲਮ ਦੇ ਵਿੱਚ ਵੇਖਣ ਨੂੰ ਮਿਲਣਗੇ? ਬੱਬੂ ਸਰ, ਪਹਿਲਾਂ ਤੁਸੀਂ ਦੱਸੋ ਜੀ।
ਭਤੀਜੇ ਦੱਸ।
ਇਹ ਇਹ ਜਿਹੜੇ ਚਾਚਾ ਸਾਨੂੰ ਕਿਸੇ ਵੀ ਕੰਮ ਤੇ ਰੱਖ ਸਕਦਾ, ਸਾਡਾ ਚਾਚਾ ਪਿਆਰਾ ਵਾ। ਔਰ ਆਪਾਂ I think ਮੈਂ ਇਕੱਲਾ ਨਹੀਂ, I think ਜਿੰਨੇ ਵੀ ਅ, ਅਸੀਂ ਸਾਰੇ ਜਾਣੇ ਅ, ਹੁਣ ਜੋ ਵੀ ਗਾਇਕੀ ਅਸੀਂ ਕਰ ਰਹੇ ਹਾਂ, ਜੋ ਵੀ ਅਸੀਂ ਗਾਉਂਦੇ ਹਾਂ, I think ਕਿਤੇ ਨਾ ਕਿਤੇ ਆਪਾਂ ਅ, ਮੈਂ ਖੁੱਲ੍ਹ ਕੇ ਕਹਿ ਦਿੰਦਾ ਵਾਂ, ਸਾਰੇ ਜਾਣੇ ਖੁੱਲ੍ਹ ਕੇ ਨਹੀਂ ਕਹਿੰਦੇ, ਬਟ ਆਪਾਂ ਇੰਸਪਾਇਰ ਜਿਹੜੇ ਹੋਏ ਆ ਉਹ ਭਾਜੀ ਤੋਂ ਹੋਏ ਆ ਜਾਂ ਫਿਰ ਅ, ਐਸੇ ਹੀ ਕਲਾਕਾਰਾਂ ਤੋਂ ਹੋਏ ਜਿਨ੍ਹਾਂ ਨੇ ਪੰਜਾਬੀ ਭਾਸ਼ਾ ਨੂੰ ਹਮੇਸ਼ਾ ਅੱਗੇ ਲੈ ਕੇ ਜਾਣ ਦੀ ਸੋਚ ਰੱਖੀ ਆ ਅਤੇ ਹਮੇਸ਼ਾ ਪੰਜਾਬੀ ਭਾਸ਼ਾ ਅ, ਆਪਣੀ ਲਿਪੀ ਵਾਸਤੇ ਹਮੇਸ਼ਾ ਕੰਮ ਕੀਤਾ। ਸੋ ਅ, ਮੈਂ ਖੁੱਲ੍ਹੇਆਮ ਕਹਿੰਦਾ ਅੱਜ ਵੀ, ਔਰ ਮੈਂ ਸਾ ਰਹਿੰਦੀ ਦੁਨੀਆ ਤੱਕ ਕਹਾਂਗਾ ਵੀ ਆਪਾਂ ਭਾਈ ਦੇ ਜਿਹੜੇ ਤੁਸੀਂ ਹੁਣ ਕੱਟੜ ਬਣੇ ਹੋ ਨਾ, ਆਪਾਂ ਬਚਪਨ ਤੋਂ ਹੀ ਕੱਟੜ ਫੈਨ ਆ। ਤੇ ਤੁਹਾਡਾ ਸਵਾਲ ਕੀ ਸੀ? ਅੱਛਾ, ਕਿਹੜੇ ਕਿਹੜੇ ਸ਼ੌਂਕ ਫਿਲਮ 'ਚ? ਫਿਲਮ 'ਚ ਸ਼ੌਂਕ ਦੇਖੋ, ਇੱਕ ਤਾਂ ਅਹ, ਜੇ ਬੱਬੂ ਭਾਜੀ ਨੇ ਤਾਂ ਫਿਰ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ ਤਾਂ ਰਹੇਗਾ ਹੀ ਵਿੱਚ, ਜਿਹੜਾ ਫਿਲਮਾਂ ਆਪਾਂ ਗੰਨਾ ਗੁੰਨਾ ਕੈਰੀ ਕਰ ਰਹੇ ਹਾਂ, ਬਟ ਉਹ ਫਿਲਮ ਤੱਕ ਹੀ ਸੀਮਿਤ ਆ। ਅਹ, ਫਿਰ ਇਹ ਵਿੱਚ ਅ, ਘੋੜੀਆਂ ਦਾ ਸ਼ੌਂਕ ਆ ਉਹਦੇ 'ਚ, ਫਿਰ ਇੱਕ ਪਰਿਵਾਰ ਨੂੰ ਕਿੱਦਾਂ ਨਾਲ ਲੈ ਕੇ ਚੱਲਣਾ ਉਹ ਸ਼ੌਂਕ ਆ। ਅਹ, ਉਹਦੇ 'ਚ ਇਹ ਵੀ ਦਿਖਾਇਆ ਗਿਆ ਕਿ ਅਹ, ਕਦੇ ਨਾ ਕਦੇ ਅਹ, ਕਿਸੇ ਛੋਟੀ ਜਿਹੀ ਅਹ, ਜਦੋਂ ਤੁਸੀਂ ਮਿਸਕਮਿਊਨੀਕੇਸ਼ਨ ਹੋ ਜਾਂਦੀ ਹੈ, ਉਹਦੇ ਚੱਕਰ 'ਚ ਕਿੰਨੇ ਪਰਿਵਾਰ ਰੋਲ ਸਕਦੇ ਨੇ, ਉਹ 'ਚੋਂ ਕਿੱਦਾਂ ਨਿਕਲਣਾ, ਉਹ ਵੀ ਇੱਕ ਸ਼ੌਂਕ ਪਾਲਣਾ ਚਾਹੀਦਾ ਹਰ ਇੱਕ ਨੂੰ ਕਿ ਆਪਣੇ ਪਰਿਵਾਰ ਨੂੰ ਬੰਨ੍ਹ ਕੇ ਕਿੱਦਾਂ ਰੱਖਣਾ, ਆਪਣੇ ਪਰਿਵਾਰ 'ਚ ਅ, ਪਿਆਰ ਨਾਲ ਕਿੱਦਾਂ ਰਹਿਣਾ ਵਾ। ਸੋ ਸਾਡੀ ਫਿਲਮ 'ਚ ਇੱਦਾਂ ਦੇ ਸ਼ੌਂਕ ਨੇ। ਬਾਕੀ ਜਿਹੜੇ ਰਹਿੰਦੇ ਸ਼ੌਂਕ ਨੇ ਜਿਹੜੇ ਸਾਨੂੰ ਦੱਸਣੇ ਨਹੀਂ ਆ ਰਹੇ, ਉਹ ਤੁਸੀਂ ਫਿਲਮ ਦੇਖ ਕੇ ਦੇਖ ਸਕਦੇ ਹੋ ਕਿ ਕਿਹੜੇ ਕਿਹੜੇ ਸ਼ੌਂਕ ਸੀ ਉਹਦੇ 'ਚ। ਧੰਨਵਾਦ।